ਮੁੜ ਕੇ।
ਜੇ ਮੰਮੀ ਉਹ ਕਹਿੰਦੀ ਆ ਨਾ ਤੇ ਕਹਿੰਦੀ ਰਹਿਣ ਦੇ, ਮੇਰਾ ਤੇ ਸੁਭਾਅ ਹੀ ਇਦਾਂ ਦਾ ਹੀ ਤੇ ਮੈਂ ਟੋਕਾ ਟੋਕੀ ਕਰਨੀ ਓ। ਪਰ ਉਹ ਮੈਂ ਦੂਜਾ ਕਮਰਾ ਹੀ ਵੇਖਾਂ ਭਲਾ ਜਾ ਕੇ, ਉਧਰ ਵੀ ਇਦਾਂ ਹੀ ਬਣਾਇਆ ਇਹਨੇ।
ਜਾ ਵੇਖ ਲੈ ਜਾ ਕੇ, ਕਰਵਾ ਲਾ ਗੱਲਾਂ ਤੂੰ ਵੀ ਜਾ ਕੇ ਫੇਰ। ਹਾਏ ਹਾਏ, ਆਹ ਕੁੜੀ ਨਾ ਸੁਧਰੀ। ਇੰਨਾ ਇਹਨੂੰ ਸਮਝਾਉਣੀ ਮੈਂ, ਇੰਨਾ ਇਹਨੂੰ ਸਮਝਾਉਣੀ ਆ, ਫੇਰ ਵੀ ਨਹੀਂ ਇਹ ਸਮਝਦੀ। ਕਿਹੜੇ ਕਿਹੜੇ ਇਹਦੇ ਨਿਆਣੇ ਹੋ ਗਏ ਆ, ਇਹਨੂੰ ਫੇਰ ਵੀ ਨਹੀਂ ਅਕਲ ਇਹਨੂੰ ਆਉਣੀ ਖਰੇ। ਵੀ ਧੀ ਪੁੱਤ ਆਪਣੇ ਸੁਭਾਅ 'ਚ ਫਰਕ ਪਾ ਲੈਂਦਾ ਆ। ਹਜੇ ਸਵੇਰੇ ਉਹਨੇ ਸਾਰੇ ਅੰਦਰ ਬਾਹਰ ਟਾਕੀਆਂ ਫੇਰੀਆਂ, ਮੀਂਹ ਦੇ ਅੰਤਰੇ ਹਨੇਰੀ ਦੇ ਅੰਤਰੇ ਘੱਟੇ ਆਉਣ ਅੰਦਰ ਆਉਣੇ, ਹੋਰ ਕੀ ਆਉਣਾ ਆ। ਹੁਣ ਦੂਜੀ ਅੰਦਰ ਗਈ ਆ, ਪਤਾ ਨਹੀਂ ਉੱਥੇ ਜਾ ਕੇ ਵੀ ਕੀ ਆਖੇ। ਉਹ ਤੇ ਜਰਾ ਕੁ ਗੱਲ ਕੋ ਤੇ ਉਸ ਵੇਲੇ ਸੋਨੀਆ ਰੋਣ ਡਹਿ ਪੈਂਦੀ ਆ। ਤੇ ਇਹਨੂੰ ਅਕਲ ਨਹੀਂ ਆਉਂਦੀ ਵੀ ਹਜੇ ਵੀ ਨਵੀਂ ਸਮੀ ਹੈਗੀ ਤੇ ਨਾ ਮੈਂ ਕੋਈ ਚੰਗੀ ਮਾੜੀ ਗੱਲ ਕਰਾਂ। ਆਪਣੇ ਘਰ ਤੇ ਲੜਾਈ ਪਾ ਕੇ ਆਈ ਆ, ਇੱਥੇ ਵੀ ਇਹਨੇ ਲੜਾਈ ਪਾ ਦੇਣੀ ਆ। ਹੋਰ ਚਾਰ ਦਿਨ ਰਹੀ ਤੇ ਪੱਕੀ ਲੜਾਈ ਸਾਡੇ ਘਰ ਪਈ ਪਈ ਲੈ। ਇਹਨੇ ਨਹੀਂ ਸੁਧਰਨਾ ਇਹਨੇ। ਕਰਦੀ ਆ ਛਿੰਦੇ ਨੂੰ ਫੋਨ ਵੀ ਕੀ ਗੱਲ ਹੋਈ ਆ। ਕੀ ਕਰਨ ਡਿਆ ਗੁਰਪ੍ਰੀਤ?
ਹਾਂਜੀ, ਆ ਜਾਓ ਮੰਮੀ। ਕੁਛ ਨਹੀਂ, ਕਰਨਾ ਕੀ ਆ।
ਇਹ ਲਾ ਤੇ ਛਿੰਦੇ ਨੂੰ ਫੋਨ।
ਕੀ ਗੱਲ ਹੋਈ ਮੰਮੀ ਹੁਣ?
ਗੱਲ ਤਾਂ ਕੁਛ ਨਹੀਂ ਹੋਈ। ਫੋਨ ਲਾ ਛਿੰਦੇ ਨੂੰ ਵੀ ਇਹ ਆਈ ਆ ਤੇ ਲੜ ਕੇ ਵੀ ਕਿਹੜੀ ਗੱਲੋਂ ਆਈ ਆ, ਸੁਲਾ ਸਫਾਈ ਨਾਲ ਆਈਦਾ ਹੁੰਦਾ ਉਹਨੂੰ ਆਖ।
ਚੱਲ ਮੰਮੀ ਰਹਿਣ ਦੇ, ਅਜੇ ਹੁਣ ਤੇ ਆਈ ਆ ਭੈਣ, ਰਹਿਣ ਦੇ, 2 ਦਿਨ ਬਾਅਦ ਚ ਲਾਵਾਂਗੇ, ਫੇਰ ਕਰ ਲਾਂਗੇ ਗੱਲ ਵੀ ਕੀ ਗੱਲ ਹੋਈ, ਤੂੰ ਹੱਥ ਕਿਉਂ ਚੁੱਕਿਆ ਭੈਣ ਤੇ।
ਨਹੀਂ ਚੱਲ ਉਹ ਤੇ ਠੀਕ ਗੱਲ ਆ, ਪਰ ਉਹ ਇੱਥੇ ਨੁਕਤਾ ਚੀਨੀ ਵੇਖ ਕਿਵੇਂ ਕੱਢਣ ਡਈ ਆ। ਕਦੇ ਇੱਥੇ ਆ ਘੱਟਾ ਪਿਆ, ਕਿੱਥੇ ਆ ਸ਼ੀਸ਼ਾ ਤੋੜਿਆ, ਕਦੇ ਉਹ ਕੀਤਾ, ਕਦੇ ਇਹ ਕੀਤਾ, ਤੇ ਉਹ ਬੁਸਕਣ ਡਈ ਉਹ ਵੀ।
ਮੰਮੀ, ਇਹ ਗੱਲੋਂ ਵੇਖ ਲੈ, ਭੈਣ ਦੀ ਆਦਤ ਮਾੜੀ ਆ ਨਾ, ਬਦਲੀ ਨਹੀਂ ਇਹਨੇ ਆਦਤ ਆਪਣੀ। ਉੱਥੇ ਵੇਖ ਲਾ ਕਰਕੇ ਲੜਾਈ ਆ ਗਈ ਆ, ਤੇ ਹੁਣ ਇਹਨੇ ਇਹ ਵੀ ਘਰ ਲੱਗਦਾ ਮੈਨੂੰ ਵੀ ਖਰਾਬ ਕਰਨਾ ਸਾਡਾ।
ਇਹ ਕਰਨਾ ਹੀ ਕਰਨਾ ਇਹਨੇ।
ਇਹਨੂੰ ਕੀ ਦੱਸ ਨੁਕਸ ਕੱਢਣ ਦੀ ਲੋੜ ਵਾ? ਹੁਣ ਸਾਨੂੰ ਪਤਾ ਵੀ ਉਹਨੇ ਸਵੇਰੇ ਮਾਰੇ ਆ ਕੱਪੜੇ, ਸਾਰੇ ਕੋਈ ਝਾੜੇ ਆ। ਜੋ ਹੁਣ ਮੰਨ ਲਓ ਝੀਤਾਂ ਥਾਣੀ ਮਾੜਾ ਮੋਟਾ ਘਾਟਾ ਆ ਗਿਆ ਤੇ ਫਿਰ ਕੀ ਹੋ ਗਿਆ? ਹਨੇਰੀਆਂ ਵਗਦੀਆਂ ਵਾ, ਤੈਨੂੰ ਪਤਾ ਵੀ ਘਾਟਾ ਆ ਹੀ ਜਾਂਦਾ ਵਾ, ਤੇ ਕੋਈ ਗੱਲ ਨਹੀਂ, ਬਾਅਦ ਚ ਹੋ ਜਾਊਗਾ, ਉੱਥੇ ਕੀ ਹੋਣ ਡਿਆ ਵਾ? ਤੇ ਐਵੇਂ ਇਦਾਂ ਐਵੇਂ ਕਹੀ ਜਾਣਾ ਤੇ ਫਿਰ ਉਹ ਵੀ ਇਤਰਾਜ਼ ਕਰੂਗੀ, ਉਹਨੇ ਕਹਿਣਾ ਚੰਗੀ ਨਨਾਣ ਆਈ ਆ। ਉਦਾਂ ਮੈਂ ਉਹਨੂੰ ਸਮਝਾਤਾ ਸੀ ਮੰਮੀ ਤੇ ਨਨਾਣ ਤੇਰੀ ਦਾ ਸੁਭਾਅ ਇਦਾਂ ਦਾ ਹੀ ਉਹ, ਤੂੰ ਗੁੱਸਾ ਨਾ ਕਰੀਂ।
ਮਾਤਾ, ਏ ਮਾਤਾ!
ਵੇ ਆ ਜਾ, ਮੈਂ ਰੋਟੀਆਂ ਲਾਹੁਣ ਡਈ ਆਂ ਗਾਂ। ਹਾਂ ਦੱਸ ਹੁਣ ਤੂੰ ਕੀ ਆਹਨਾ ਵਾ?
ਓਏ ਆ ਕੱਪੜੇ ਮੇਰੇ ਗੰਦੇ ਹੋ ਗਏ ਆ, ਕੰਮ ਤੇ ਪਾਉਣੇ ਆ ਸਵੇਰੇ, ਤੇ ਆ ਵੀ ਸੁੱਟ ਦੀਂ ਮਸ਼ੀਨ ਚ ਧੋ ਦੀਂਗਾ ਆ ਵੀ।
ਵੇ ਮੈਂ ਤਾਂ ਸਵੇਰ ਦੀ ਖਪਣ ਡਈ ਆ। ਤੇਰੀ ਜਨਾਨੀ ਦਾ ਵੇਖ ਲੈ ਕੰਮ, ਦੋ ਦੋ ਮਸ਼ੀਨਾਂ ਵਾ, ਇੱਕ ਅੰਦਰ ਲੱਗੀ, ਇੱਕ ਬਾਹਰ ਲੱਗੀ ਆ, ਤੇ ਪੰਡ ਲੀੜਿਆਂ ਦੀ ਧੋਣ ਵਾਲੀ ਕੀਤੀ ਆ। ਫੇਰ ਤੂੰ ਵੀ ਆਖ ਦਿੰਨਾ ਮਾਤਾ ਤੂੰ ਬੋਲਣ ਲੱਗੀ ਨਹੀਂ ਵੇਂਹਦੀ। ਉਧਰ ਵੇਖ ਲੈ, ਟੱਬ ਲੀੜਿਆਂ ਦਾ ਮੈਂ ਹੁਣ ਧੋ ਕੇ ਹਟੀ ਆ।
ਤੇ ਮੰਮੀ ਫਿਰ ਮੈਂ ਆਪ ਧੋ ਲਵਾਂ?
ਵੇ ਮੈਂ ਧੋ ਦੂੰ, ਮੈਂ ਕਦੋਂ ਕਹਿਣ ਡਈ ਮੈਂ ਨਹੀਂ ਧੋ ਕੇ ਦੇਣੇ? ਮੈਂ ਤੈਨੂੰ ਉਹਦੀ ਕਰਤੂਤ ਦੱਸਣ ਡਈ ਆ।
ਉਹ ਮਾਤਾ, ਤੈਨੂੰ ਪਤਾ ਤੇ ਹੈਗਾ ਵਾ ਸੀਜ਼ਨ ਦਾ ਟਾਈਮ ਵਾ, ਖਪਿਆ ਤਪਿਆ ਮੈਂ ਬਾਹਰ ਕੰਮ ਤੋਂ ਆਉਣਾ ਵਾ ਤੇ ਆਉਂਦਿਆਂ ਤੂੰ ਵੀ ਮੇਰੇ ਦੁਆਲੇ ਹੋਈ ਨਹੀਂ। ਦੱਸ ਲੀੜੇ ਹੁਣ ਤੂੰ ਹੀ ਧੋਣੇ, ਕਿੰਨੇ ਧੋਣੇ ਆ ਦੱਸ?
ਤੇ ਵੇ ਮੈਂ ਕਦੋਂ ਕਹਿਣ ਡਈ ਮੈਂ ਨਹੀਂ ਧੋਣੇ? ਮੈਂ ਤੈਨੂੰ ਕਹਿਣ ਡਈ ਉੱਥੇ ਰੱਖ ਦੇ, ਉਹਦਾ ਖਿਜੇ ਮੇਰੇ ਨਾਲ ਗੱਲ ਪਿਆ।
ਤੇ ਉਹ ਮੈਨੂੰ ਆਂਦੇ ਸੀ, ਚੱਲ ਚੰਗੀ ਗੱਲ ਆ, ਤੁਸੀਂ ਮੈਨੂੰ ਦੱਸਤਾ ਵੀ ਦੀਦੀ ਦਾ ਸੁਭਾਅ ਇਦਾਂ ਦਾ ਵਾ, ਚਲੋ ਮੈਂ ਗੁੱਸਾ ਨਹੀਂ ਕਰਦੀ। ਤੇ ਫਿਰ ਵੀ ਹੁਣ ਜੇ ਅਗਲੇ ਬੰਦੇ ਨੂੰ ਕਹੀ ਜਾਵਾਂਗੇ ਫਿਰ ਹਨਾ ਦਿਲ 'ਚ ਆ ਹੀ ਜਾਂਦੀ ਆ।
ਆਹ ਫਿਰ ਵੀ ਗੁੱਸਾ ਆ ਹੀ ਜਾਂਦਾ ਹੈ ਮੈਨੂੰ, ਘੜੀ ਘੜੀ ਇਹੀ ਗੱਲ ਆਖਣ ਡਈ, ਘੜੀ ਘੜੀ ਮੈਨੂੰ ਇਹੀ ਗੱਲ ਆਖਣ ਡਈ ਹੈ। ਤੇ ਹੁਣ ਜਿਉਂ ਦਿਨ ਚੜ੍ਹਦਾ ਚੱਲ ਜਿਉਂ ਲੱਗਦੀ ਕੰਮ ਕਰਨ, ਤੇ ਉੱਥੇ ਹੱਥ ਫੇਰ, ਕਦੇ ਉੱਥੇ ਹੱਥ ਫੇਰ। ਫਿਰ ਹਜੇ ਮੈਂ ਉਹਨੂੰ ਆਖਿਆ ਵੀ ਤੂੰ ਥੋੜ੍ਹਾ ਕੰਮ ਕਰਿਆ ਕਰ, ਮੈਂ ਤੇਰੇ ਨਾਲ ਜ਼ਿਆਦਾ ਕੰਮ ਹੈ ਮੈਂ ਆਪ ਕਰਾ ਦਿਆ ਕਰੂੰਗੀ। ਤੇ ਪਰ ਫਿਰ ਵੀ ਉਹ ਕਰਦੀ ਰਹਿੰਦੀ, ਫਿਰ ਵੀ ਨੁਕਤਾ ਚੀਨੀ ਇਸ ਤਰ੍ਹਾਂ ਕੱਢੇ ਤੇ ਆਣ ਕੇ ਉਹਨੂੰ ਚੰਗੀਆਂ ਮਾੜੀਆਂ ਬੋਲੇ। ਤੇ
ਤੇ ਤੂੰ ਹੁਣ ਮੰਮੀ ਭੈਣ ਨੂੰ ਸਮਝਾ ਦੇਣਾ ਵੀ ਤੂੰ ਉੱਥੇ ਬਹਿ, ਰੋਟੀ ਪਾਣੀ ਖਾ, ਮਜ਼ੇ ਨਾਲ ਬਹਿ ਗਿਆ, ਐਵੇਂ ਇਦਾਂ ਨਾ ਕਰ, ਠੀਕ ਆ? ਸਮਝਾਤਾ ਵਾ ਨਾ?
ਉਹ ਸਮਝਾ ਦਿੱਤਾ, ਹੁਣ ਫਿਰ ਡਈ ਅੰਦਰ ਬੋਲਣ, ਚਿੜ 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 ਡਈ ਕਰਨ, ਪਤਾ ਨਹੀਂ ਕਿਹੜੀ ਗੱਲੋਂ ਡਈ ਕਰਨ, ਮੈਨੂੰ ਤੇ ਲੱਗਣ ਡਿਆ ਡਰ।
ਚੱਲ ਇਦਾਂ ਦੇ ਇਦਾਂ ਰਹੀ ਤੇ ਇਦਾਂ ਮੰਮੀ ਕੰਮ ਖਰਾਬ ਹੀ ਹੋ ਜਾਣਾ ਵਾ। ਚੱਲ ਮੈਂ ਲਾਉਣਾ ਫਿਰ ਹਨਾ ਭਾਈ ਨੂੰ ਫੋਨ ਸਿੰਦੇ ਨੂੰ।
ਖਰਾਬ ਇਹਨੂੰ। ਆਹੋ। ਨਹੀਂ ਆਹੋ, ਛਿੰਦੇ ਨੂੰ ਲਾ ਪ੍ਰਾਹੁਣੇ ਨੂੰ ਫੋਨ।
ਤੇ ਤੂੰ ਕੋਈ ਗੱਲ ਨਹੀਂ, ਫਿਰ ਕਰ ਲਾ ਗੱਲ ਹਨਾ।
ਆਹੋ।
ਵੇ ਰੱਖ ਦੇ ਉੱਥੇ ਮਸ਼ੀਨ ਤੇ ਗਾਂਹ ਹੋ ਕੇ, ਤੈਨੂੰ ਨਹੀਂ ਪਤਾ ਲੱਗਣ ਡਿਆ ਮੈਂ ਰੋਟੀਆਂ ਲਾਉਣ ਡਈ ਆ?
ਮਾਤਾ, ਗੱਲ ਇੱਕ ਹੈਗੀ ਉਦਾਂ, ਜੇ ਇੱਕ ਗੱਲ ਉਹ ਕਰਦੀ ਹਾਂ ਤੇ ਜਵਾਬ ਠੋਕ ਕੇ ਤੂੰ ਵੀ ਦੋ ਦਿੰਦੀ ਸੀ ਗਾੜੀਆਂ। ਹੁਣ ਧੋਈ ਜਾ ਲੀੜੇ ਤੇ ਪਕਾਈ ਜਾ ਰੋਟੀਆਂ, ਤਗੜੀ ਹੋ ਗਈ।
ਤੇ ਮੈਨੂੰ ਤੇ ਪਕਾਉਣੀਆਂ ਹੀ ਪੈਣੀਆਂ।
ਸੱਸ ਦਾ ਫੋਨ ਆਉਣ ਡਿਆ ਮੰਮੀ।
ਵੇ ਚੁੱਕ ਚੁੱਕ, ਤੇਰੀ ਕਿਹੜੀ ਕੋਈ ਗਲਤੀ ਆ?
ਹੈਲੋ।
ਮੰਮੀ ਕਰ ਗੱਲ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਛਿੰਦਿਆ, ਹੋਰ ਪੁੱਤ ਠੀਕ ਠਾਕ ਆ?
ਹਾਂ ਮੰਮੀ ਜੀ, ਠੀਕ ਠਾਕ, ਆਪਣਾ ਹਾਲ ਵਧੀਆ ਵਾ, ਤੁਸੀਂ ਸੁਣਾਓ?
ਹਾਂ ਪੁੱਤ, ਅਸੀਂ ਤਾਂ ਠੀਕ ਠਾਕ, ਤੂੰ ਆਪਣਾ ਸੁਣਾ ਤੂੰ। ਕੀ ਗੱਲ ਹੋਈ ਆ ਛਿੰਦਿਆ? ਗੁਰਮੀਤ ਆਈ ਆ ਇੱਥੇ?
ਹਾਂਜੀ ਮੰਮੀ ਜੀ। ਮੰਮੀ, ਇਹ ਕਿਹੜੀ ਅੱਗੇ ਅੱਜ ਕੋਈ ਪਹਿਲੀ ਵਾਰੀ ਹੋਇਆ?
ਚੱਲ ਪੁੱਤ, ਤੇਰਾ ਵੀ ਨਹੀਂ ਫਰਜ਼ ਸੀ ਹੱਥ ਚੁੱਕਣ ਦਾ, ਤੂੰ ਸਾਨੂੰ ਦੱਸਦਾ।
ਮੰਮੀ, ਇਹ ਕੰਮ ਕਿਹੜਾ ਅੱਜ ਪਹਿਲੀ ਵਾਰੀ ਹੋਇਆ ਵਾ? ਕੋਈ ਗੱਲ ਨਹੀਂ ਹੋਈ, ਮੈਂ ਤੇ ਕੰਮ ਤੋਂ ਆਇਆ ਸੀ, ਆ ਕੇ ਰੋਟੀ ਬੁਰਕੀ ਮੰਗੀ ਆ ਤੇ ਕਿੱਥੋਂ ਉਤਰੀ ਕਿੱਥੇ ਚੜੀਏ, ਤੇ ਮੈਨੂੰ ਵੀ ਖਿਝ ਆ ਗਈ, ਮੈਂ ਇਹਦੇ ਲਾ ਬੈਠਾ ਇੱਕ ਅੱਧੀ ਤੇ ਇਹਨੇ ਪਾਏ ਕੱਪੜੇ। ਇਹ ਤੇ ਇਦਾਂ ਗਈ ਇੱਥੋਂ ਜਿੱਦਾਂ ਕਦੀ ਇਹਨੇ ਮੁੜ ਕੇ ਆਉਣਾ ਨਹੀਂ ਹੁੰਦਾ। ਇਹਨੇ ਤੇ ਨਿਆਣਿਆਂ ਦਾ ਵੀ ਨਹੀਂ ਮਾਸਾ ਸੋਚਿਆ।
ਕੋਈ ਨੀ ਪੁੱਤ, ਇਹ ਵੀ ਘਰ ਤੁਹਾਡਾ ਤੇ ਮੈਂ ਕਿਹੜਾ ਤੁਹਾਨੂੰ ਮਨਾ ਕੀਤਾ ਆ। ਸੁਲਾ ਸਫਾਈ ਨਾਲ ਆਉਂਦੇ ਸੋਹਣੇ ਲੱਗੀਦਾ ਆ, ਇਹ ਤਾਂ ਲੜ ਕੇ ਆਉਂਦੇ ਨਾ, ਆਹੋ ਨਹੀਂ ਚੰਗੇ ਨਹੀਂ ਲੱਗੀਦਾ। ਕੋਈ ਗੱਲ ਨਹੀਂ, ਜਦੋਂ ਤੂੰ ਆਏਂਗਾ ਸਾਨੂੰ ਫੋਨ ਕਰ ਦੇਵੀਂ।
ਹਾਂਜੀ ਠੀਕ ਆ ਮੰਮੀ ਜੀ, ਕੋਈ ਨਹੀਂ, ਮੈਂ ਸ਼ਾਮਾਂ ਨੂੰ ਮਾਰਦਾ ਗੇੜਾ, ਆਉਣਾ ਮੈਂ ਸ਼ਾਮ ਨੂੰ।
ਚੱਲ ਚੰਗਾ ਪੁੱਤ, ਜਦੋਂ ਆਏਂਗਾ ਤੂੰ ਫੋਨ ਕਰ ਦੇਵੀਂ, ਗੁਰਮੀਤ ਨੂੰ ਵੀ ਦੱਸ ਦੇਣੀ ਆ। ਜਦੋਂ ਵੀ ਆਈਦਾ ਸੁਲਾ ਸਫਾਈ ਨਾਲ ਆਈਦਾ, ਗੁੱਸੇ ਹੋ ਕੇ ਨਹੀਂ ਆਈਦਾ ਹੁੰਦਾ ਤੇ ਨਾ ਹੀ ਭੇਜੀਦਾ ਹੁੰਦਾ ਆ। ਆਹੋ, ਚਲੋ ਚੰਗਾ ਫਿਰ, ਆ ਜਾਓ, ਆ ਜਾਈਂ ਤੂੰ, ਕੋਈ ਗੱਲ ਨਹੀਂ।
ਚਲੋ ਠੀਕ ਆ ਮੰਮੀ ਜੀ।
ਚੰਗਾ, ਠੀਕ ਆ।
ਮੰਮੀ, ਕੀ ਆਂਦਾ ਭਾਜੀ?
ਛਿੰਦੇ ਨੇ ਕੀ ਆਖਣਾ ਹੈ, ਛਿੰਦਾ ਤੇ ਮੇਰੇ ਨਾਲ ਤਾਂ ਬੜਾ ਪਿਆਰ ਨਾਲ ਹੋਇਆ ਆ। ਤੇ ਆਂਦਾ ਵੀ ਮੈਂ ਤਾਂ ਗੁਰਮੀਤ ਤੋਂ ਰੋਟੀ ਮੰਗੀ ਸੀਗੀ ਤੇ ਇਹ ਪੋਚਾ ਲਾਉਣ ਡਈ, ਰੋਟੀ ਮੰਗੀ ਆ ਤੇ ਆਂਦਾ ਇੱਥੋਂ ਹੀ ਗੱਲ ਵੱਧ ਗਈ ਆ।
ਤੇ ਇਹਨੇ ਵਿੱਚ ਕੱਪੜੇ ਪਾ ਕੇ ਆ ਗਈ ਹੈ?
ਆਹੋ, ਇਹ ਕੱਪੜੇ ਪਾ ਕੇ ਆਂਦਾ, ਨਾ ਦੁਪਹਿਰ ਵੇਖੀ ਨਾ ਇਹਨੇ ਸਵੇਰ ਵੇਖੀ ਤੇ ਲੀੜੇ ਪਾ ਕੇ ਤੇ ਗਾਂਹ ਆਈ ਹੈ, ਦੱਸ ਕੇ ਵੀ ਨਹੀਂ ਸਾਨੂੰ ਆਈ।
ਹੁਣ ਕਹਿੰਦਾ ਸ਼ਾਮਾਂ ਨੂੰ ਨਾ।
ਤੇ ਆਹੋ, ਆਂਦਾ ਮੈਂ ਹੁਣ ਵੀ ਜੇ ਕੰਮ ਆ ਥੋੜਾ ਜਿਹਾ ਮੈਨੂੰ ਤੇ ਥੋੜਾ ਜਿਹਾ ਕੰਮ ਨਿਬੇੜ ਕੇ ਤੇ ਮੈਂ ਫਿਰ ਮੈਂ ਆਉਣਾ ਲੈਣ ਵਾਸਤੇ।
ਚੱਲ ਮੰਮੀ, ਬਾਕੀ ਜਦੋਂ ਭਾਜੀ ਸ਼ਾਮਾਂ ਨੂੰ ਆਊਗਾ ਨਾ, ਇੱਥੇ ਬਹਿਣਾ ਹੀ ਆ ਨਾ, ਸਾਰੀਆਂ ਗੱਲਾਂ ਹੋ ਜਾਣੀਆਂ, ਆਪੇ ਪਤਾ ਲੱਗ ਜਾਣਾ ਵੀ ਕੀ ਗੱਲ ਹੋਈ ਆ, ਠੀਕ ਆ?
ਆਹੋ। ਆਹੋ, ਕਿਹਦਾ ਕਸੂਰ ਆ, ਕਿਹਦਾ ਨਹੀਂ ਕਸੂਰ।
ਕਿਉਂ ਹੱਥ ਇਹਨੇ ਚੁੱਕਿਆ ਤੇ ਇਹਨੇ ਕਿਹੜੀ ਗੱਲ ਕਹੀ ਹੈ ਭੈਣ ਨੇ।
ਹਾਂ, ਇਹੀ ਹੋਣਾ, ਬਹਿ ਕੇ ਗੱਲ ਨਿਬੜਨੀ, ਫਿਰ ਉਹ ਤਰ੍ਹਾਂ ਤੇ ਗੱਲ ਨਹੀਂ ਨਿਬੜਨੀ।
ਚੱਲ ਕੋਈ ਗੱਲ ਨਹੀਂ, ਆ ਲੈਣੇ, ਨਿਬੇੜ ਲੈਨੇ ਗੱਲ, ਹਨਾ?
ਆਹੋ, ਹਾਂ, ਆਇਆ ਹੀ ਗੱਲ ਨਿਬੜਨੀ ਆ। ਹੁਣ ਪਤਾ ਲੱਗੂਗਾ ਸਾਡੀ ਕੁੜੀ 'ਚ ਕਸੂਰ ਆ ਜਾਂ ਉਹਨਾਂ 'ਚ ਕਸੂਰ ਆ।
ਵੈਸੇ ਤਾਂ ਸਾਫ਼ ਸਾਫ਼ ਸਾਨੂੰ ਲੱਭਣ ਡਿਆ ਕਿ ਜਿੱਦਾਂ ਦਾ ਭੈਣ ਦਾ ਵਿਹਾਰ ਵਾ, ਗਲਤੀ ਭੈਣ ਦੀ ਆ, ਫੇਰ ਹੀ ਭਾਈ ਨੇ ਹੱਥ ਚੁੱਕਿਆ ਵਾ।
ਆਹ ਗਲਤੀ ਹਾਂ।
ਚੱਲ ਫੇਰ ਵੀ ਅਸੀਂ ਆਪ ਉਹਦੇ ਸਾਹਮਣੇ ਥੋੜਾ ਕਹਿਣਾ ਵੀ ਸਾਡੀ ਭੈਣ ਦਾ ਕਸੂਰ ਆ। ਚੱਲ ਉਦਾਂ ਭਾਈ ਨੂੰ ਸਮਝਾ ਦਾਂਗੇ, ਜੇ ਕੋਈ ਗੱਲ ਹੁੰਦੀ ਸਾਨੂੰ ਦੱਸ ਦਿਆ ਕਰ, ਤੇ ਗਾਂਹ ਤੋਂ ਹੱਥ ਨਾ ਚੁੱਕੀ ਕਿ ਨਹੀਂ।
ਸਾਨੂੰ ਦੱਸਿਆ ਕਰ, ਆਹੋ ਕੇ। ਹਾਂ, ਉਹ ਗੱਲ ਵੀ
ਚੱਲ ਇੰਨਾ ਕੁ ਬੰਨ ਮਾਰਾਂਗੇ ਗਾਂਹ ਦਾ ਵੀ ਹੱਥ ਨਾ ਚੁੱਕਿਓ ਵੀ।
ਉਹ ਗੱਲ ਵੀ ਧੀਆਂ ਵਸਾਉਣੀਆਂ ਬੜੀਆਂ ਔਖੀਆਂ ਐ ਕਿਤੇ। ਅਸੀਂ ਵੀ ਮੈਂ ਸ਼ਾਮਾਂ ਨੂੰ ਲੈਣ ਵਾਸਤੇ ਆ ਜਾਊਂਗਾ ਤੇ ਦੋ ਤਿੰਨਾਂ ਦਿਨਾਂ ਦਾ ਕੰਮ ਆ ਤੇ ਉਹ ਕੱਢ ਕੇ ਤੇ ਫਿਰ ਅਸੀਂ ਫਿਰ ਆਵਾਂਗੇ, ਨਾਲੇ ਛੁੱਟੀਆਂ ਤੇ 2 ਦਿਨ ਰਹਿ ਜਾਵਾਂਗੇ ਨਾਨਕੇ।
ਚੱਲ ਮੰਮੀ, ਚੰਗੀ ਗੱਲ ਵਾ ਹਨਾ, ਆਪਣੇ ਘਰ ਹੀ ਚੰਗੀ ਲੱਗੂਗੀ ਭੈਣ।
ਆਹੋ, ਚੱਲ ਪਿਆਰ ਨਾਲ, ਆਹੋ, ਪਿਆਰ ਨਾਲ ਕੋਇਆ ਬੜਾ, ਕੋਈ ਇਹੋ ਜਿਹੀ ਗੱਲ ਨਹੀਂ ਤੇ ਗਾਂਹ ਹੁਣ ਆਊਗਾ ਤੇ ਫਿਰ ਪਤਾ ਲੱਗਣਾ ਸਾਰੀ ਦਾ।
ਵੇ ਕੀ ਆਂਦੀ ਸੱਸ ਤੇਰੀ?
ਮੰਮੀ ਕਹਿਣ ਡੇ ਸ਼ਾਮਾਂ ਨੂੰ ਆ ਤੇ ਬਹਿ ਕੇ ਗੱਲ ਕਰਦੇ ਆ।
ਤੇ ਬੰਦਿਆਂ ਵਾਂਗੂ ਬਹਿ ਜਾ ਰਮਾਨਾ, ਅਸੀਂ ਨਹੀਂ ਜਾਣਾ ਉੱਥੇ। ਲਾ ਲੈਣ ਦੇ ਹੁਣ, ਰਹਿਣ ਦੇ 4 ਦਿਨ ਤੇ ਉਹਨਾਂ ਨੂੰ ਚਾਅ ਲਾ ਲੈਣ ਦੇ। ਨਾਲੇ ਤੇ ਗੁਰਮੀਤ ਦਾ ਲੱਥ ਜੂ ਤੇ ਨਾਲੇ ਉਹਨਾਂ ਦਾ ਲੱਥ ਜੂ, ਜਿਹੜੇ ਹਿੱਕ ਨਾਲ ਲਾ ਕੇ ਬਹਿ ਜਾਂਦੇ ਆ। ਆ ਗਲਤੀ ਨਹੀਂ ਆਪਣੀ ਕੁੜੀ ਦੀ ਕੱਢਦੇ, ਐਡੀ ਲੰਮੀ ਜ਼ਬਾਨ ਵਧਾ ਕੇ ਤੇ ਇੱਥੇ ਘੱਲੀ ਆ।
ਤੇ ਮੰਮੀ ਮੈਂ ਕਿਹੜਾ ਤੁਰ ਪਿਆ ਵਾਂ, ਤੈਨੂੰ ਹੀ ਤੰਗੀ ਹੋਣੀ ਆ, ਪਕਾਈ ਚੱਲ ਰੋਟੀਆਂ ਫਿਰ।
ਵੇ ਮੈਨੂੰ ਕਾਹਦੀ ਤੰਗੀ ਆ? ਮੈਂ ਕੋਈ ਨਵੀਆਂ ਪਕਾਉਣ ਲੱਗੀ ਆ? ਅੱਗੇ ਭਲਾ ਮੈਨੂੰ ਰੋਟੀਆਂ ਦੀ ਨਹੀਂ ਜਾਚ? ਐਡਾ ਵੱਡਾ ਤੈਨੂੰ ਰੋਟੀਆਂ ਖਵਾਲ ਖਵਾਲ ਕੀਤਾ ਵਾ। ਇਹ ਗੱਲ ਦੀ ਨਾ ਟੈਨਸ਼ਨ ਲੈ, ਕੰਮ ਦੀ ਨਹੀਂ ਮੈਨੂੰ ਕੋਈ ਵੀ ਪਰਵਾਹ। ਤੇ ਨਾਲੇ ਜਿਹੜੀ ਨਵੀਂ ਵਿਆਹੀ ਆਈ ਆ ਨਾ, ਉਹਦੇ ਨਾਲ ਵੇਖੂੰਗੀ ਭਲਾ ਵੀ ਇਹ ਲਾ ਕੇ ਖਾਂਦੀ ਕਿ ਨਹੀਂ। ਇਹਨੂੰ ਰਹਿਣ ਦੇ 4 ਦਿਨ ਅਜੇ, ਅਜੇ ਨਿਆਣਿਆਂ ਨੂੰ ਛੁੱਟੀਆਂ ਵਾ, ਕੋਈ ਟੈਨਸ਼ਨ ਨਹੀਂ ਆ। ਹੁਣ ਖੇਡਦੇ ਆ, ਅਸੀਂ ਕਿਹੜੇ ਸਕੂਲੇ ਘੱਲਣੇ ਆ।
ਚੱਲ ਕੋਈ ਨਹੀਂ, ਜਦੋਂ ਕਹੇਂਗੀ ਫਿਰ ਉਦੋਂ ਹੀ ਜਾਊਂਗਾ ਮੈਂ।
ਆਹੋ, ਚੱਲ ਤੂੰ ਆਪਣਾ ਕੰਮ ਧੰਦਾ ਕਰ। ਤੂੰ ਏਦਾਂ ਕਰ, ਰੋਟੀ ਪੱਕਣ ਡਈ ਆ ਤੇ ਗਰਮ ਗਰਮ ਉੱਥੇ ਬਹਿ ਕੇ ਤੇ ਖਾ ਲਾ।
ਮੰਮੀ ਪਾ ਕੇ ਲੈ ਜਾਵਾਂਗੇ, ਪਾ ਕੇ ਫੜਾ ਦੇਂਗੇ?
ਮੈਂ ਲੈ ਕੇ ਆਉਣੀ ਆ, ਚੱਲ ਤੂੰ।
ਚੱਲ ਆ ਜਾ ਫਿਰ।
ਦੀਦੀ ਨਾ ਸੱਚੀ ਗੁੱਸੇ ਵਾਲੇ ਬੜੇ ਆ, ਪਰ ਮੈਨੂੰ ਨਹੀਂ ਚੰਗਾ ਲੱਗਦਾ ਇਦਾਂ ਦਾ। ਮੰਨਿਆ ਕਿ ਸਾਡੇ ਘਰ ਸੋਫੇ ਹੈ ਨਹੀਂ ਸੀ, ਤਾਂ ਪਰ ਮੈਨੂੰ ਸੋਫੇ ਤਾਂ ਸਾਫ਼ ਕਰਨੇ ਆਉਂਦੇ ਆ ਨਾ। ਇੱਦਾਂ ਥੋੜ੍ਹੀ ਨਾ ਵਾ ਕਿ ਯਕਦਮ ਜਿੱਥੇ ਮਰਜ਼ੀ ਇਲਜ਼ਾਮ ਲਾ ਦਿਓ ਕਿ ਸ਼ੀਸ਼ਾ ਤੂੰ ਹੀ ਤੋੜਿਆ ਵਾ। ਮੈਨੂੰ ਕੀ ਲੋੜ ਸੀ ਸ਼ੀਸ਼ਾ ਤੋੜਨ ਦੀ? ਮੈਂ ਤਾਂ ਸਵੇਰੇ ਸਾਰੀ ਸਫਾਈ ਕੀਤੀ ਸੀ। ਹੁਣ ਹਨੇਰੀ ਸਵੇਰੇ ਇੰਨੀ ਆਈ ਕਿ ਸਾਰਾ ਗੰਦ ਪੈ ਗਿਆ। ਹੁਣ ਮੈਂ ਕੀ ਕਰ ਸਕਦੀ ਸੀ? ਉੱਤੋਂ ਤੇ ਹੋਰ ਮੇਰਾ ਹੋਰ ਦਿਲ ਦੁਖੀ ਕਰਤਾ। ਕਹਿੰਦੇ ਪਿੱਛੇ ਕੁਝ ਵੇਖਿਆ ਨਹੀਂ। ਮੰਨਿਆ ਕਿ ਸਾਡੇ ਸੋਫੇ ਹੈ ਨਹੀਂ ਸੀ, ਪਰ ਇੱਦਾਂ ਥੋੜ੍ਹਾ ਕਹਿ ਦਈਦਾ ਵਾ ਕਿ ਪਿੱਛੇ ਕੁਝ ਵੇਖਿਆ ਨਹੀਂ ਆ। ਮੈਂ ਹੁਣ ਦੀਦੀ ਦੇ ਲਾਗੇ ਜਾਣਾ ਹੀ ਨਹੀਂ ਆ। ਮੈਨੂੰ ਕਿੰਨੀਆਂ ਝਿੜਕਾਂ ਮਾਰੀਆਂ ਦੀਦੀ ਨੇ। ਕੋਈ ਗੱਲ ਨਹੀਂ। ਮੈਂ ਰੋਟੀ ਵੀ ਨਹੀਂ ਖਾਣੀ ਅੱਜ।
ਵਿਚਾਰੀ ਨੇ ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਆਪ ਸਮੋਸਿਆਂ ਨਾਲ ਰੋਟੀ ਖਾ ਕੇ ਚਾਰ ਪੰਜ ਤੇ ਕੋਠੇ ਜਾ ਕੇ ਸੌਂ ਗਈ ਆ। ਚੱਲ ਤੂੰ ਆਈ, ਧੀਆਂ ਪੁੱਤਾਂ ਵਾਂਗੂ ਰਹਿ, ਆਪਣਾ ਪਿਆਰ ਵਧਾਈਦਾ ਹੁੰਦਾ। ਮੈਨੂੰ ਨਨਾਣ ਭਰਜਾਈ ਤੁਸੀਂ ਇਕੱਠੀਆਂ ਰਹੋ, ਭਰਜਾਈ ਆਪਣੀ ਨਾਲ ਚੰਗੀ ਤਰ੍ਹਾਂ ਰਹਿ। ਤੇ ਤੂੰ ਐਵੇਂ ਗੱਲਾਂ ਬਾਤਾਂ ਕਰਕੇ ਕੋਠੇ ਚਲੀ ਗਈ ਆ। ਵੀ ਆਪਣੀ ਤੂੰ ਆਈ ਆ ਤੇ ਇੱਜ਼ਤ ਬਣਾ, ਨਹੀਂ ਕਿਸੇ ਦਾ ਦਿਲ ਦੁਖਾਈਦਾ ਹੁੰਦਾ। ਐਵੇਂ ਤੂੰ ਉੱਠ ਕੇ ਤੇ ਗੱਲਾਂ ਬਾਤਾਂ ਕਰਦੀ ਆ। ਇਸ ਤਰ੍ਹਾਂ ਕਰਦੀ ਆ, ਗੰਢੇ ਆਣ ਕੇ ਚੀਰਦੀ ਆ ਉਹਨੂੰ, ਆਨੀ ਉੱਠ ਕੇ ਤੇ ਪਹਿਲਾਂ ਰੋਟੀ ਖਾ ਤੇ ਫਿਰ ਆਪਾਂ ਸਾਗ ਵੱਲ ਹੋਈਏ। ਪੁੱਤ ਮੇਰਾ ਇੱਥੇ ਹੀ ਕਰਦਾ ਆ?
ਕੁਛ ਨਹੀਂ ਮੰਮੀ ਜੀ।
ਤੇ ਚੱਲ ਆ ਫਿਰ ਰੋਟੀ ਖਾ, ਸਵੇਰ ਦੀ ਅਜੇ ਰੋਟੀ ਨਹੀਂ ਖਾਧੀ।
ਮੰਮੀ ਜੀ, ਮੇਰਾ ਜੀ ਨਹੀਂ ਕਰਨ ਦਾ ਰੋਟੀ ਖਾਣ ਨੂੰ।
ਕਿਉਂ ਜੀ ਕਿਉਂ ਨਹੀਂ ਕਰਦਾ?
ਜੀ ਨਹੀਂ ਕਰਨ ਦਾ ਰੋਟੀ ਖਾਣ ਨੂੰ ਅੱਜ।
ਨਹੀਂ ਰੋਟੀ ਨਾ ਖਾਂਦਾ ਗੁੱਸਾ। ਵੇਖ ਪੁੱਤ, ਮੈਂ ਤੇਰੇ ਨਾਲ ਆ, ਤੇਰੇ ਤੇ ਕਰਕੇ ਮੈਂ ਉਹਨੂੰ ਬੜਾ ਡਾਂਟਿਆ ਆ। ਤੇ ਚੱਲ 2 ਦਿਨ ਆਈ ਆ, ਉਹਨੇ ਮੁੜ ਕੇ ਚਲੀ ਜਾਣਾ ਉਹਨੇ। ਤੇ ਤੈਨੂੰ ਪਹਿਲਾਂ ਹੀ ਮੈਂ ਸਮਝਾਇਆ ਸੀਗਾ ਵੀ ਉਹ ਸੁਭਾਅ ਦਾ ਜਿਹੜਾ ਗੁੱਸੇ ਖੋਰਾ ਤੇ ਗੁੱਸਾ ਨਾ ਤੂੰ ਕਰੀਂ, ਤੇ ਉਹਨੇ ਗੱਲ ਜਿਹੜੀ ਮੂੰਹ ਤੇ ਕਰ ਦੇਣੀ ਦਵਾ ਦਵ ਉਹਨੇ। ਤੇ ਚੱਲ ਕੋਈ ਗੱਲ ਨਹੀਂ, 2-3 ਦਿਨ ਹੈਗੀ ਆ ਤੇ ਪ੍ਰਾਹੁਣਾ ਆਂਦਾ ਸੀ ਮੈਂ ਆਊਂਗਾ ਤੇ ਮੈਂ ਲੈ ਜਾਊਂਗਾ।
ਨਹੀਂ ਮੰਮੀ ਜੀ, ਮੈਨੂੰ ਨਹੀਂ ਕੋਈ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਹੈਗਾ।
ਪਰ ਨਾ ਦੀਦੀ ਨੇ ਜਿਹੜੀਆਂ ਗੱਲਾਂ ਕਹੀਆਂ ਨਾ ਦੋ, ਮੈਨੂੰ ਉਹਦਾ ਬੜਾ ਦੁੱਖ ਲੱਗਾ। ਦੀਦੀ ਨੇ ਸਿੱਧਾ ਹੀ ਕਹਿ ਦਿੱਤਾ ਕਿ ਤੁਸੀਂ ਪਿੱਛੇ ਕੁਝ ਵੇਖਿਆ ਨਹੀਂ ਆ। ਮੰਨਿਆ ਕਿ ਵੀ ਸਾਡੇ ਘਰ ਸੋਫੇ ਨਹੀਂ ਹੈਗੇ ਸੀ ਤੇ ਪਰ ਮੰਮੀ ਜੀ, ਮੈਨੂੰ ਸੋਫੇ ਸਾਫ਼ ਕਰਨ ਦੀ ਜਾਂਚ ਵਾ। ਮੈਂ ਤੁਹਾਡੇ ਸਾਹਮਣੇ ਟਾਕੀ ਨਾਲ ਵੇਖ ਲਓ ਪੁੱਲ ਪੁੱਲ ਸਾਰਾ ਸੋਫਿਆਂ ਤੇ ਮਾਰਿਆ ਸੀ ਨਾ ਕੱਪੜਾ ਵੀ ਸਾਫ਼ ਹੋ ਜਾਣਾ। ਪਰ ਦੀਦੀ ਨੇ ਮੇਰੇ ਨਾਲ ਸਿੱਧਾ ਮੇਰਾ ਇਲਜ਼ਾਮ ਲਾਤਾ ਵੀ ਸ਼ੀਸ਼ਾ ਤੂੰ ਤੋੜਿਆ ਵਾ। ਪਰ ਵੇਖੋ ਮੰਮੀ ਜੀ, ਮੈਂ ਕਿਉਂ ਤੋੜਨਾ ਸੀ ਸ਼ੀਸ਼ਾ? ਨਾਲੇ ਦੂਜੀ ਗੱਲ ਇਹ ਆ ਵੀ ਤੁਸੀਂ ਕਹਿੰਦੇ ਹੋ ਵੀ ਚੱਲ ਜਾਣਾ ਵਾ, ਵੀ ਪਤਾ ਹੀ ਆ ਦੀਦੀ ਦਾ ਆਪਣਾ ਘਰ ਬਾਰ ਵਾ, ਅਸੀਂ ਕਿਉਂ ਕਹਿਣਾ ਦੀਦੀ ਨੂੰ ਜਾਣ ਵਾਸਤੇ? ਦੀਦੀ ਜੀ ਸਦਕੇ ਵੀ ਸਵੇਰੇ ਆਉਣ, ਸ਼ਾਮ ਨੂੰ ਆਉਣ, ਦੀਦੀ ਦਾ ਘਰ ਵਾ, ਅਸੀਂ ਜਾਣ ਵੱਲੋਂ ਨਹੀਂ ਕਹਿੰਦੇ। ਪਰ ਦੀਦੀ ਨੂੰ ਥੋੜਾ ਹਿਸਾਬ ਨਾਲ ਬੋਲਣਾ ਚਾਹੀਦਾ ਸੀ ਨਾ। ਦੀਦੀ ਨੇ ਬਹੁਤ ਵਾਫਰ ਬੋਲਿਆ ਮੈਨੂੰ।
ਚੱਲ ਕੋਈ ਗੱਲ ਨਹੀਂ, ਵੱਧ ਘੱਟ ਇਸ ਤਰ੍ਹਾਂ ਹੀ ਆਖ ਦਿੰਦੀ, ਸਾਰਿਆਂ ਨੂੰ ਆਖ ਦਿੰਦੀ ਆ, ਉਹ ਸੱਸ ਆਪਣੀ ਨੂੰ ਵੀ ਆਖ ਦਿੰਦੀ ਇਸ ਤਰ੍ਹਾਂ ਹੀ। ਤੇ ਤਦੇ ਫਿਰ ਉਹ ਸੱਸ ਹੋਰੀ ਆਖ ਦਿੰਦੀ ਵੀ ਤੂੰ ਇੰਨੀ ਗੱਲ ਆਖ ਦੇਣੀ ਆ, ਪ੍ਰਾਹੁਣਾ ਵੀ ਫਿਰ ਆਖ ਦਿੰਦਾ ਤੂੰ ਨਾ ਇੰਨੀ ਗੱਲ ਆਖਿਆ ਕਰ। ਤੇ ਚੱਲ ਉਹਨੇ ਤੈਨੂੰ ਉਸ ਤਰ੍ਹਾਂ ਸਹਿ ਸੁਭਾਅ ਹੀ ਆਖਿਆ ਵੀ ਇਹ ਸ਼ੀਸ਼ਾ ਕਿਹਨੇ ਤੋੜਿਆ, ਹੋਰ ਉਹਨੇ ਤੈਨੂੰ ਗੁੱਸੇ ਨਾਲ ਨਹੀਂ ਆਖਿਆ ਤੈਨੂੰ। ਤੇ ਆਹੋ, ਤੇ ਗੁੱਸੇ ਨਾਲ ਉਹਨੂੰ ਕੋਈ ਗੱਲ ਆਂਦੀ ਨਹੀਂ, ਉਸ ਤਰ੍ਹਾਂ ਵੀ ਇਹ ਸੁਭਾਅ ਉਹਦਾ ਇਸ ਤਰ੍ਹਾਂ ਦਾ ਗਰਮ ਆ, ਉਹਨੇ ਜਿਹੜੀ ਗੱਲ ਮੂੰਹ ਤੇ ਕਰ ਦੇਣੀ ਆ।
ਨਹੀਂ ਪਰ ਮੰਮੀ ਜੀ, ਮੈਂ ਨਹੀਂ ਗੁੱਸਾ ਕੀਤਾ।
ਚੱਲ ਛੱਡ ਪਰਾਂ, ਪਤਾ ਮੈਨੂੰ ਵੀ ਉਸ ਤਰ੍ਹਾਂ ਇਹ ਆ ਵੀ ਸ਼ੀਸ਼ਾ ਵੀ ਤੂੰ ਨਹੀਂ ਤੋੜਿਆ, ਨਿਆਣੇ ਕਿਸੇ ਨੇ ਤੋੜ ਦਿੱਤਾ ਆ। ਤੇ ਚੱਲ ਉੱਠ, ਰੋਟੀ ਖਾ ਉੱਠ ਕੇ, ਤੇ ਫਿਰ ਆਪਾਂ ਸਾਗ ਦੁਆਲੇ ਹੋਈਏ।
ਰੋਟੀ ਨਹੀਂ ਮੰਮੀ ਜੀ ਮੈਂ ਖਾਣੀ, ਜੇ ਕਹਿੰਦੇ ਸਾਗ ਧੋਣਾ ਵਾ ਤੇ ਫਿਰ ਮੈਂ ਸਾਗ ਚੁੱਕ ਕੇ ਧੋ ਦਿੰਦੀ ਆ।
ਨਹੀਂ, ਚਾਹ ਪਹਿਲਾਂ ਰੋਟੀ ਖਾ ਤੇ ਫਿਰ ਸਾਗ ਚੁਗਣਾ ਤੇ ਫਿਰ ਧੋਣਾ ਆ।
ਆ ਜਾਓ।
ਚੱਲ।